ਸੁਮਨਦੀਪ, ਹਾਂਜੀ।
ਉਹਨਾਂ ਦੇ ਕੀ ਘਟਨਾ ਵਾਪਰੀ ਹੈ?
ਹਾਂਜੀ, ਮੇਰਾ ਬ੍ਰਦਰ 21 ਸਾਲ ਦਾ ਸੀਗਾ। ਸਰੀ ਵਿੱਚ ਸਟੂਡੈਂਟ ਬੇਸ ਤੇ ਗਿਆ ਸੀ ਕੈਨੇਡਾ ਤੇ 24th ਨੂੰ, 25 ਤਰੀਕ ਨੂੰ ਮੇਰੀ 12 ਕੁ ਵਜੇ ਗੱਲ ਹੋਈ। ਫਿਰ ਉਹ ਤੋਂ ਬਾਅਦ ਇਹ ਰੋਟੀ ਖਾਣ ਬੈਠਿਆ, ਮੈਂ ਕੰਮ ਤੇ ਸੀਗਾ ਤੇ ਘਰੇ ਰੋਟੀ ਫਸ ਗਈ ਗਲੇ ਵਿੱਚ ਤੇ ਕੋਈ ਸੀਗਾ ਨਹੀਂ ਘਰੇ, ਤੇ ਜਦੋਂ ਮੈਂ ਸ਼ਾਮ ਨੂੰ ਆਇਆ ਤਦ ਤੱਕ ਸੀਗਾ ਨਹੀਂ। ਹਾਂਜੀ, ਤੇ ਪਿੰਡ ਹੈਗਾ ਇਹਦਾ ਰਾਏਕੋਟ ਤੇ ਡੈਡੀ ਦਾ ਨਾਮ ਹੈਗਾ ਬਲਦੇਵ ਸਿੰਘ। ਹਾਂਜੀ।
ਤੁਸੀਂ ਨਾਲ ਹੀ ਸਰੀ ਸੀ ਉੱਥੇ ਜੀ?
ਹਾਂਜੀ, ਅਸੀਂ ਸੇਮ ਸੇਮ ਜਗ੍ਹਾ ਤੇ ਰਹਿੰਦੇ ਸੀ।
ਤੇ ਕਦੋਂ ਇਹਦੀ ਮ੍ਰਿਤਕ ਦੇਹ ਲੈ ਕੇ ਆਏ ਇੱਥੇ ਤੁਸੀਂ?
ਹਾਂਜੀ।
ਇਹਦੀ ਮ੍ਰਿਤਕ ਦੇਹ ਕਦੋਂ ਲੈ ਕੇ ਆਏ ਆ?
ਅੱਜ ਹੀ ਲੈ ਕੇ ਆਏ ਹਾਂ। ਹਾਂਜੀ, ਤੇ ਹਾਂਜੀ।
ਰਹਿਣਦੱਤ ਕੌਸ਼ਿਕ।
ਤੇ ਕੀ ਗੱਲਬਾਤ ਹੋਈ ਹੈ ਇਹ?
ਅੱਜ ਹੀ ਸਾਡੇ ਇੱਕ ਰਾਏਕੋਟ ਦੇ ਬਹੁਤ ਮਿਹਨਤੀ ਤੇ ਸਮਾਜ ਸੇਵੀ ਪਰਿਵਾਰ ਰਜਿੰਦਰ ਸਿੰਘ ਕਾਕਾ ਜੀ, ਉਹਨਾਂ ਦਾ ਭਤੀਜਾ ਸੀ ਸੰਦੀਪ ਸਿੰਘ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ। ਉੱਥੇ ਉਹਨਾਂ ਦੇ ਗਲੇ ਦੇ ਵਿੱਚ ਬੁਰਕੀ ਫਸਣ ਕਰਕੇ ਉੱਥੇ ਉਹਨਾਂ ਦੀ ਮੌਤ ਹੋ ਗਈ 25 26 ਜੁਲਾਈ ਨੂੰ ਕੈਨੇਡਾ ਦੇ ਵਿੱਚ, ਔਰ ਅੱਜ ਉਹਨਾਂ ਦੀ ਡੈੱਡ ਬੋਡੀ ਇੱਥੇ ਆਈ ਹੈ, ਜੋ ਕਿ ਬਹੁਤ ਇੱਕ ਮੰਦਭਾਗੀ ਘਟਨਾ ਸਾਡੇ ਸ਼ਹਿਰ ਲਈ। ਔਰ ਜਿਹੜਾ ਇਹ ਪਰਿਵਾਰ ਆ, ਬਹੁਤ ਹੀ ਲੋਕਾਂ ਨਾਲ ਮਿਲਣਯੋਗ ਆ ਔਰ ਸਮਾਜ ਸੇਵੀ ਪਰਿਵਾਰ ਆ। ਸਾਡੇ ਰਜਿੰਦਰ ਸਿੰਘ ਕਾਕਾ ਜੀ ਨੇ ਇਹ ਸਾਰਾ ਜਿਹੜਾ ਸ਼ਮਸ਼ਾਨ ਘਾਟ ਆ, ਇਹ ਵੀ ਆਪਦੇ ਹੱਥੀਂ ਆਪ ਤਿਆਰ ਕਰਾਇਆ, ਔਰ ਇਹ ਨਹੀਂ ਪਤਾ ਸੀ ਕਿ ਅੱਜ ਆਪਦੇ ਬੱਚੇ ਨੂੰ ਇੱਥੇ ਲੈ ਕੇ ਆਉਣਾ ਪਊਗਾ। ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਔਰ ਸਾਡੇ ਸ਼ਹਿਰ ਰਾਏਕੋਟ ਸ਼ਹਿਰ ਨੂੰ ਪੂਰਾ ਸਦਮੇ 'ਚ।